ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਪਹੁੰਚੇ ਹਾਂ ਜੋੜਾ ਸਾਹਿਬ, ਜਿੱਥੇ ਸੰਗਤਾਂ ਨੂੰ ਜੋੜਾ ਸਾਹਿਬ ਲਗਾਇਆ ਜਾ ਰਿਹਾ ਜੀ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ, ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਆਜੋ ਪਿਆਰੀ ਸੰਗਤ ਜੀ, ਅੱਗੇ ਲੈ ਕੇ ਤੁਹਾਨੂੰ ਚੱਲਦੇ ਹਾਂ, ਜੋ ਕਿ ਪਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ ਗੁਰਦੁਆਰਾ ਸੈਦੇਵਾਲਾ ਵਿਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਅੱਜ ਦਾ ਵਲੌਗ ਆਪਾਂ ਸ- ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ ਵਿਖੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਅੱਜ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ ਜੀ, ਵੀਡੀਓ ਤੇ ਬਣੇ ਰਹੋ। ਅੱਜ ਦਾ ਵਲੌਗ ਆਪਾਂ ਸੈਦੇਵਾਲਾ ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ ਜੀ ਵਿਖੇ ਬਣਾਉਣ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਲੈ ਵੀ ਦੋਸਤੋ, ਹੁਣ ਆਪਾਂ ਘਰੋਂ ਚੱਲੇ ਆਂ, ਲੱਗੇ ਆਂ ਤੁਰਨ ਤੇ ਡੈਡੀ ਗੱਡੀ ਕੱਢਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਅੱਜ ਤੁਹਾਨੂੰ ਗੁਰਦੁਆਰਾ ਪਿੰਡ ਸੈਦੇਵਾਲਾ ਸੱਚੀ ਮੰਜੀ ਵਿਖੇ ਲੈ ਕੇ ਚੱਲਦੇ ਹਾਂ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਵਿਖੇ ਲੈ ਕੇ ਜਾ ਰਹੇ ਹਾਂ ਆਪਣੇ ਪਰਿਵਾਰ ਸਮੇਤ। ਪਿਆਰੀ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਪਿੰਡਾਂ ਵਿੱਚ ਦੀ ਜਾਂਦੇ ਹੋਏ ਕੁੱਲਰੀਆਂ, ਧਨਪੁਰਾ, ਸਸਪਾਲੀ, ਸੈਦੇਵਾਲਾ ਵਿਖੇ ਆਪਾਂ ਪਹੁੰਚੇ ਹਾਂ। ਵੱਖ-ਵੱਖ ਸੰਗਤਾਂ ਉਰੇ ਆਪਣੇ ਮੋਟਰਸਾਈਕਲਾਂ, ਗੱਡੀਆਂ, ਟਰੱਕ, ਜੀਪਾਂ, ਕਾਰਾਂ, ਟੈਂਪੂ ਲੈ ਕੇ ਪਹੁੰਚੀਆਂ ਹੋਈਆਂ ਨੇ ਅਤੇ ਪਾਰਕਿੰਗ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸੇਵਾਦਾਰ ਵੀਰਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਸੇਵਾ ਨਿਭਾਈ ਜਾ ਰਹੀ ਹੈ ਤੇ ਆਪਾਂ ਗੱਡੀ ਪਾਰਕਿੰਗ ਵਿੱਚ ਕਰਕੇ ਚੱਲਦੇ ਹਾਂ। ਤੁਸੀਂ ਦੇਖ ਰਹੇ ਹੋ ਜੋ ਕਿ ਬਹੁਤ ਹੀ ਤਾਦਾਦ ਦੇ ਵਿੱਚ ਅੱਜ ਸੋਮਵਾਰੀ ਮੱਸਿਆ ਵਾਲੇ ਦਿਨ ਸੰਗਤਾਂ ਪਹੁੰਚੀਆਂ ਹੋਈਆਂ ਹਨ। ਬਜ਼ੁਰਗ, ਬੱਚੇ, ਮਾਤਾ, ਭੈਣਾਂ ਤੇ ਵੱਖ-ਵੱਖ ਸੇਵਾਦਾਰ ਵੀਰਾਂ ਵੱਲੋਂ ਪਾਣੀ ਦੀਆਂ ਛਬੀਲਾਂ ਲਾਈਆਂ ਗਈਆਂ ਨੇ ਤੇ ਆਪਣੇ ਨਾਲ ਮੋਹਿਤ ਸ਼ਰਮਾ, ਦੀਪਿਕਾ ਸ਼ਰਮਾ ਜਸਪਾਲ ਕੌਰ ਜੀ ਤੇ ਤੁਹਾਡੇ ਨਾਲ ਆਪਣਾ ਚੈਨਲ Jaggi Motovlog, ਜੋ ਵਾਹਿਗੁਰੂ ਦੀ ਕਿਰਪਾ ਦੇ ਨਾਲ, ਗੁਰੂ ਮਹਾਰਾਜ ਦੀ ਜੀ ਦੀ ਕਿਰਪਾ ਦੇ ਨਾਲ ਆਪਾਂ ਗੁਰਦੁਆਰਾ ਸੱਚੀ ਮੰਜੀ ਸੈਦੇਵਾਲਾ ਵਿਖੇ ਪਹੁੰਚੇ ਹਾਂ ਜੀ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ। ਤੇ ਤੁਸੀਂ ਸਾਹਮਣੇ
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜਿੱਥੇ ਸਾਹਮਣੇ ਜੋੜਾ ਘਰ ਹੈ। ਤੁਸੀਂ ਜਦੋਂ ਵੀ ਗੁਰਦੁਆਰੇ ਆਓ ਤਾਂ ਸਾਰਿਆਂ ਨੂੰ ਪਹਿਲਾਂ ਆਪਣੇ ਬੂਟ, ਚੱਪਲਾਂ, ਜੋੜੇ ਆਦਿ ਸਮਾਨ ਉਰੇ ਸੇਵਾਦਾਰ ਵੀਰਾਂ ਨੂੰ ਤੁਸੀਂ ਜਮ੍ਹਾਂ ਕਰਾ ਕੇ ਆਪਣੀ ਪਰਚੀ ਲੈ ਸਕਦੇ ਹੋ, ਜਿੱਥੇ ਬਹੁਤ ਹੀ ਸੇਵਾਦਾਰ ਵੀਰਾਂ ਵੱਲੋਂ ਦਿਨ ਰਾਤ ਉਰੇ ਸੇਵਾ ਨਿਭਾਈ ਜਾਂਦੀ ਹੈ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਸਾਹਮਣੇ ਜੋ ਕਿ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਜਾਣ ਦਾ ਮੇਨ ਗੇਟ ਹੈ ਜੀ। ਸੰਗਤਾਂ ਆ ਵੀ ਰਹੀਆਂ ਨੇ ਅਤੇ ਸੰਗਤਾਂ ਜਾ ਵੀ ਰਹੀਆਂ ਨੇ। ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ, ਬਣੇ ਰਹੋ ਵੀਡੀਓ ਤੇ ਜੀ। ਬੋਲ ਵਾਹਿਗੁਰੂ।
ਲੈ ਪਿਆਰੀ ਸੰਗਤ ਜੀ, ਆਪਾਂ ਹੁੰਨੇ ਆ
ਇੱਥੇ ਧਰਤੀ ਤੇ ਰਹਿ ਜਾਣਾ।
ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁੰਨੇ ਆ ਐਂਟਰ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ। ਬੋਲ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਬਹੁਤ ਹੀ ਅੱਜ ਸੰਗਤ ਪਹੁੰਚੀ ਹੋਈ ਹੈ ਵੱਖ-ਵੱਖ ਜਗ੍ਹਾ ਤੇ ਬੈਠੇ ਨੇ ਜੀ, ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਸੰਗਤ ਨੂੰ ਥਾਂ ਮਿਲਦੀ ਹੈ ਉੱਥੇ ਸੰਗਤ ਬੈਠੀ ਹੈ ਜੀ। ਜਦੋਂ ਤੁਸੀਂ ਉਰੇ ਪਹੁੰਚਦੇ ਹੋ ਤਾਂ ਸਾਰਿਆਂ ਨਾਲੋਂ ਪਹਿਲਾਂ ਸਰੋਵਰ ਦੇ ਵਿੱਚ ਤੁਸੀਂ ਇਸ਼ਨਾਨ ਕਰੋ ਜੀ। ਸਰੋਵਰ ਦੇ ਵਿੱਚ ਪਹੁੰਚ ਕੇ, ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੀ ਸਰੋਵਰ ਸਥਿਤ ਹੈ, ਤੇ ਸਰੋਵਰ ਦੇ ਵਿੱਚ ਤੁਸੀਂ ਇਸ਼ਨਾਨ ਕਰ ਸਕਦੇ ਹੋ ਅਤੇ ਆਪਣਾ ਜੀਵਨ ਸਫਲਾ ਕਰ ਸਕਦੇ ਹੋ ਜੀ। ਜਿੱਥੇ
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੌ ਸਾਲ ਦੀ ਆਯੂ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਇਸ ਪਾਵਨ ਸਥਾਨ ਤੇ ਵੱਖ-ਵੱਖ ਜਗ੍ਹਾ ਤੇ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ ਜੀ, ਕਿਉਂਕਿ ਕਿਸੇ ਵੀ ਸੰਗਤ ਨੂੰ ਆਈ ਹੋਈ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਵੱਖ-ਵੱਖ ਸੰਗਤਾਂ ਜੋ ਕਿ ਸਾਰਿਆਂ ਨਾਲੋਂ ਪਹਿਲਾਂ ਉਰੇ ਸਰੋਵਰ ਤੇ ਜੀ ਇਸ਼ਨਾਨ ਕਰਦੀਆਂ ਹਨ ਅਤੇ ਫਿਰ ਗੁਰੂ ਮਹਾਰਾਜ ਜੀ ਵੱਲ ਜਾਂਦੀਆਂ ਹਨ ਤੇ ਫਿਰ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ, ਚੱਲਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਵੱਲ।
ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਜੀ ਸਾਰੀਆਂ ਸੰਗਤਾਂ ਤੇ। ਤੇ ਜੋ ਕਿ ਅੱਜ ਸੋਮਵਾਰੀ ਮੱਸਿਆ ਵਾਲੇ ਦਿਨ ਬਹੁਤ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀ ਹੋਈ ਹੈ ਤੇ ਵੱਖ-ਵੱਖ ਜਗ੍ਹਾ ਤੇ ਸਪੀਕਰਾਂ ਦੇ ਵਿੱਚ
ਜਿੰਨੀ ਵੀ ਕਿਸੇ ਦੀ ਸ਼ਰਧਾ ਹੈ, ਉਹ ਦਰਬਾਰ ਸਾਹਿਬ ਦੀ ਸੇਵਾ ਦੇ ਵਿੱਚ ਜ਼ਰੂਰ ਹਿੱਸਾ ਪਾਓ, ਕਿਉਂਕਿ ਉਹ ਦਰਬਾਰ ਸਾਹਿਬ ਤੇ ਆਪਣਾ ਲੱਗਿਆ ਹੋਇਆ ਇੱਕ ਇੱਕ ਰੁਪਈਆ, ਇੱਕ ਇੱਕ ਪੈਸਾ ਇਹ ਰਹਿੰਦੀ ਦੁਨੀਆ ਤੱਕ।
ਸਾਡੇ ਵੀਰਾਂ ਵੱਲੋਂ ਸਪੀਕਰਾਂ ਦੇ ਵਿੱਚ ਵੱਖ-ਵੱਖ ਸੰਗਤਾਂ ਨੂੰ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਹਨ ਜੀ।
ਪਿਆਰੀ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿਆਂਗੇ, ਪ੍ਰਬੰਧਕਾਂ ਵੱਲੋਂ ਬਹੁਤ ਹੀ ਸਤਿਕਾਰ ਨਾਲ ਆਉਣ ਵਾਲੀਆਂ ਸੰਗਤਾਂ ਦੇ ਗੱਡੀਆਂ, ਸਾਧਨ ਆਦਿ ਦੀ ਵੱਖ-ਵੱਖ ਜਗ੍ਹਾ ਤੇ ਪਾਰਕਿੰਗਾਂ ਬਣਾਈਆਂ ਹੁੰਦੀਆਂ ਨੇ ਤੇ ਵੱਖ-ਵੱਖ ਥਾਵਾਂ ਤੇ ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਪਿਆਰੀ ਸੰਗਤ ਜੀ, ਅੱਜ ਇਸ ਸਥਾਨ ਦਾ ਇਤਿਹਾਸ ਇੱਥੋਂ ਦੇ ਲੱਗੇ ਹੋਏ ਇੱਕ ਬੋਰਡ ਤੋਂ ਆਪਾਂ ਤੁਹਾਨੂੰ ਪੜ੍ਹ ਕੇ ਦੱਸਿਆ, ਉਸ ਦੀ ਜਾਣਕਾਰੀ ਦੱਸਾਂਗੇ। ਜੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜੇ ਕੋਈ ਬੋਲਣ ਵਿੱਚ ਗਲਤੀ ਹੋ ਜਾਂਦੀ ਹੈ ਤਾਂ ਖਿਮਾ ਦੇ ਜਾਚਕ ਹਾਂ ਜੀ। ਇਤਿਹਾਸ ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ ਮਾਨਸਾ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੂੰ ਹੀ ਬਿਨਾਵੇ। ਇੱਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਸ੍ਰੀ ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹੀ ਭਲੇ ਵੰਸ਼ ਵਿੱਚ ਵਿਸਰ ਕੇ ਸਨ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ, ਸੰਮਤ ਪੰਦਰਾਂ ਸੌ ਛੱਤੀ ਵਿਸਾਖੀ ਸਦੀ ਚੌਥ ਦਿਨ ਸ਼ੁੱਕਰਵਾਰ ਪੰਜ ਮਈ ਚੌਦਾਂ ਸੌ ਉਨਾਸੀ ਨੂੰ ਮਾਤਾ ਲక్ష్ਮੀ ਪਿਤਾ ਤੇਜਭਾਨ ਦੇ ਘਰ ਪ੍ਰਗਟ ਹੋਏ। ਇਤਿਹਾਸ ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ। ਪਿਆਰੀ ਸੰਗਤ ਜੀ, ਸਰਬ ਸਰਬਨ ਸਾਧ ਸੰਗਤ ਜੀ, ਸੋਲਾਂ ਸੌ ਨੌ ਬਿਕਰਮੀ ਸਤਿਗੁਰ ਅਮਰਦਾਸ ਜੀ ਨੇ ਗੋਬਿੰਦਵਾਲ ਸਾਹਿਬ ਵਸਾਇਆ। ਇਸੇ ਹੀ ਸਮੇਂ ਗੁਰੂ ਅਮਰਦਾਸ ਜੀ ਦੇ ਨਿੱਜੀ ਸੇਵਕ ਭਾਈ ਸੱਚੀ ਸੱਚ ਜੀ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਪੈਰੋਮੱਲ ਸੀ ਅਤੇ ਸੇਵਾ ਵਿੱਚ ਗੁਰੂ ਘਰ ਦੇ ਲੰਗਰ ਵਾਸਤੇ ਲੱਕੜਾਂ ਦੀ ਸੇਵਾ ਕਰਦੇ ਹੁੰਦੇ ਸਨ। ਇਹਨਾਂ ਦਿਨਾਂ ਵਿੱਚ ਰਾਜਾ ਹਰੀ ਸੈਨ ਹਰੀਪੁਰ ਮੰਡੀ ਤੋਂ ਰਾਣੀਆਂ ਸਮੇਤ ਦਰਸ਼ਨ ਕਰਨ ਵਾਸਤੇ ਆਇਆ। ਨਵੀਂ ਵਿਆਹੀ ਰਾਣੀ ਨੇ ਦਰਬਾਰ ਸਾਹਿਬ ਵਿੱਚ ਘੁੰਡ ਕੱਢ ਲਿਆ ਤਾਂ ਸਤਿਗੁਰ ਕਹਿਣ ਲੱਗੀ ਸਹਿਜ ਸੁਭਾਏ। ਸਤਿਗੁਰ ਬੋਲੇ, ਇਹ ਕਮਲੀ ਕਿਉਂ ਲਿਆਇਆ? ਉਹ ਪਾਗਲ ਹੋ ਗਈ ਤੇ ਜੰਗਲਾਂ ਨੂੰ ਨੱਸ ਗਈ। ਜੰਗਲ ਵਿੱਚ ਭਾਈ ਸੱਚੀ ਸੱਚ ਨੰਦ ਜੀ ਲੱਕੜਾਂ ਇਕੱਠੀਆਂ ਕਰ ਰਹੇ ਸਨ ਜੀ। ਤੇ ਤੁਸੀਂ ਦੇਖ ਰਹੇ ਹੋ ਜੋ ਕਿ ਸਾਹਮਣੇ ਆਪਾਂ ਜਦੋਂ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਵੱਲ ਜਾਂਦੇ ਹਾਂ ਤਾਂ ਮੱਥਾ ਟੇਕਦੇ ਹਾਂ ਤਾਂ ਸਾਹਮਣੇ ਵੱਖ-ਵੱਖ ਜਗ੍ਹਾ ਤੇ ਬੋਰਡ ਅਤੇ ਲਾਈਟ ਵਾਲੇ ਬੋਰਡ ਲਗਾਏ ਹੋਏ ਨੇ, ਜਿਸ ਦੇ ਵਿੱਚ ਲਿਖਿਆ ਹੈ ਕਿ ਆਪਣੇ ਮੋਬਾਇਲ ਪਰਸ ਆਦਿ ਧਿਆਨ ਜ਼ਰੂਰ ਰੱਖੋ ਜੀ ਅਤੇ ਜੇਬ ਕਾਤਰਿਆਂ ਤੋਂ ਆਪਣੇ ਸਮਾਨ ਦਾ ਜ਼ਰੂਰ ਧਿਆਨ ਰੱਖੋ, ਆਪਣੇ ਬੱਚਿਆਂ ਦਾ। ਵੱਖ-ਵੱਖ ਜਗ੍ਹਾ ਤੇ ਪ੍ਰਬੰਧਕਾਂ ਤੇ ਸੇਵਾਦਾਰ ਵੀਰਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਜੀ। ਅਤੇ ਆਉਂਦੇ ਹਾਂ, ਭਾਈ ਸਾਹਿਬ ਜੀ ਦੇ ਉਹ ਝੱਲੀ ਗਲ ਪੈ ਗਈ ਤਾਂ ਭਾਈ ਸਾਹਿਬ ਜੀ ਨੇ ਹਜ਼ੂਰ ਦੇ ਦਰਸ਼ਨ ਸਰੀ ਵਿਖਾਇਆ ਦੇਸੀ ਤਾਂ ਸਿੱਖ ਨੂੰ ਸਤਿਗੁਰੂ ਜੀ ਨੇ ਆਪਣੀ ਚਰਨਾਂ ਦੀ ਪਹਿਨੀ ਬਖਸ਼ੀ ਤੇ ਕਿਹਾ, ਸਿੱਖਾ ਉਸ ਸੁਦੈਣ ਦੇ ਮੱਥੇ ਨਾਲ ਛੁਆ ਦੇਵੀਂ। ਜਦ ਭਾਈ ਸੱਚੀ ਸੱਚ ਨੂੰ ਰਾਣੀ ਦੇ ਮੱਥੇ ਨਾਲ ਜੋੜਾ ਪਹਿਨੀ ਲਗਾਇਆ ਪਹਿਨੀ ਲਗਾਇਆ ਤਾਂ ਰਾਣੀ ਨੂੰ ਸੁੱਧ ਆ ਗਈ ਤੇ ਦੋਨੋਂ ਜਾਣੇ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚੇ। ਸਤਿਗੁਰੂ ਜੀ ਨੇ ਅਨਿਕ ਸੇਵਕ ਸਮਝ ਕੇ ਉਹ ਰਾਣੀ ਦਾਸੀ ਬਣਾ ਦਿੱਤੀ ਅਤੇ ਫਰਮਾਇਆ, ਲੈ ਜਾਵੋ, ਤੁਮਾਰੀ ਨਿਜ ਘਰ ਮੇ ਨਿਜ ਨਾਰੀ ਕਰ ਰੱਖੋ। ਇਹ ਜੋੜਾ ਸਾਹਿਬ ਬਖਸ਼ੀਸ਼ ਕੀਤਾ ਤੇ ਵਾਰ ਸਮਝ ਕੇ ਪਹਿਲਾ ਵਰ ਹਜੀਰਾ ਵਾਲਾ, ਦੂਜਾ ਵਰ ਦਿਮਾਗੀ ਪਾਗਲ ਅਤੇ ਹਲਕੇ ਕੁੱਤੇ ਦਾ ਵੱਢਿਆ ਦਰਸ਼ਨ ਕਰ ਉਸ ਦਾ ਸਭ ਰੋਗ ਦੂਰ ਹੋਵੇਗਾ। ਇਹ ਜੋੜਾ ਸਾਹਿਬ ਉਸ ਰਾਣੀ ਦੀ ਔਲਾਦ ਪਾਸ ਹੈ ਜੀ, ਜੋ ਕਿ ਬਹੁਤ ਹੀ ਸਤਿਕਾਰ ਭਾਵਨਾ ਨਾਲ ਮੱਲ ਪਰਿਵਾਰ ਸੇਵਾ ਕਰ ਰਹੇ ਹਨ ਜੀ। ਨੋਟ: ਇਹ ਜੋੜਾ ਸਾਹਿਬ ਪਹਿਲਾਂ ਪੱਛਮੀ ਪੰਜਾਬ ਪਾਕਿਸਤਾਨ ਵਿੱਚ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਬਟਵਾਰੇ ਪਿੱਛੋਂ ਕੁਝ ਚਿਰ ਬਾਅਦ ਲਿਆਂਦਾ ਗਿਆ ਹੈ, ਜੋ ਕਿ ਅੱਜ ਕੱਲ੍ਹ ਪਿੰਡ ਸੈਦੇਵਾਲਾ, ਜ਼ਿਲ੍ਹਾ ਮਾਨਸਾ, ਪੰਜਾਬ ਵਿਖੇ ਮੌਜੂਦ ਹੈ ਜੀ। ਸੰਗਤਾਂ ਦੇ ਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਬੱਤ ਸਾਧ ਸੰਗਤ ਸੈਦੇਵਾਲਾ ਹੈੱਡ ਗ੍ਰੰਥੀ ਬਾਬਾ ਜਰਨੈਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਵੱਲੋਂ ਬੋਲਣ ਵਿੱਚ ਕੋਈ ਗਲਤੀ ਹੋਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ ਜੀ। ਆਪਣੇ ਕਮੈਂਟਾਂ ਰਾਹੀਂ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਕਰਦਿਆ ਕਰੋ ਤਾਂ ਕਿ ਇਹ ਵੀਡੀਓ ਹੋਰ ਵੀ ਸੰਗਤਾਂ ਤੱਕ ਜਾ ਸਕੇ। ਤੁਹਾਡਾ ਆਪਣਾ ਚੈਨਲ Jaggi Motovlog ਨਵੀਂ ਵੀਡੀਓ ਨੂੰ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਤੇ ਤੁਸੀਂ ਦੇਖ ਰਹੇ ਹੋ ਜੋ ਕਿ ਸਾਹਮਣੇ ਜੋੜੇ ਵੀ ਜੋੜਾ ਵੀ ਸੰਗਤਾਂ ਦੇ ਪਹਿਨਾਇਆ ਜਾ ਰਿਹਾ ਜੀ ਤੇ ਨਾਲ ਦੀ ਨਾਲ ਸੇਵਾਦਾਰ ਵੀਰਾਂ ਵੱਲੋਂ ਪ੍ਰਸ਼ਾਦ ਵੀ ਵੰਡਿਆ ਜਾ ਰਿਹਾ ਹੈ ਅਤੇ ਜੋੜਾ ਸੰਗਤਾਂ ਦੇ ਦੁੱਖ ਦੂਰ ਕਰਨ ਵਾਸਤੇ ਲਗਾਇਆ ਜਾ ਰਿਹਾ ਜੀ, ਜੋ ਕਿ ਸੇਵਾਦਾਰ ਵੀਰ ਲਾਈਨਾਂ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਕੇ ਸੰਗਤਾਂ ਦੇ ਵਿੱਚ ਅੱਗੇ ਵਧ ਰਹੇ ਹਨ ਜੀ, ਜੋ ਕਿ ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਪਹੁੰਚੀਆਂ ਹੋਈਆਂ ਨੇ ਤੇ ਸੇਵਾਦਾਰ ਵੀਰ ਵੱਖ-ਵੱਖ ਜਗ੍ਹਾ ਤੇ ਪ੍ਰਸ਼ਾਦ ਵੰਡਿਆ ਜਾ ਰਿਹਾ ਜੀ। ਆਜੋ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਸੰਗਤਾਂ ਗੁਰੂ ਮਹਾਰਾਜ ਜੀ ਦੀਆਂ ਆਸ਼ੀਰਵਾਦ ਲੈ ਕੇ ਵਾਹਿਗੁਰੂ ਅੱਗੇ ਅਰਦਾਸਾਂ ਕਰਕੇ ਆਪਣੇ ਆਪਣੇ ਘਰਾਂ ਨੂੰ ਜਾ ਰਹੀਆਂ ਨੇ ਅਤੇ ਸੰਗਤਾਂ ਆ ਵੀ ਰਹੀਆਂ ਨੇ ਜੀ।
ਕਮਰੇ
ਬਹੁਤ ਹੀ ਤਾਦਾਦ ਦੇ ਵਿੱਚ ਅੱਜ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਆਪਣਾ ਨਿਸ਼ਾਨ ਸਾਹਿਬ ਜੀ ਇਹ ਇਹ ਹੁਣ ਸੀੜ ਹੋ ਚੁੱਕੀ ਹੈ। ਸੰਗਤ ਦਾ ਰਸ ਘਟ ਗਿਆ। ਪਹਿਲਾਂ ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਆਈ ਹੋਈ ਸੀ ਤੇ ਪ੍ਰਬੰਧਕਾਂ ਵੱਲੋਂ ਜੋ ਰੱਸੀਆਂ ਤੇ ਵੱਖ-ਵੱਖ ਜਗ੍ਹਾ ਤੇ ਆਪਣੀ ਸੇਵਾ ਨਿਭਾਈ ਗਈ ਹੈ, ਸੰਗਤ ਨੂੰ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਾ ਆਵੇ, ਤਾਂ ਹੁਣ ਉਹ ਰੱਸੀਆਂ ਖੋਲੀਆਂ ਜਾ ਰਹੀਆਂ ਨੇ ਤੇ ਵੱਖ-ਵੱਖ ਪੱਖਿਆਂ ਦੀ ਪ੍ਰਬੰਧ ਕੀਤੇ ਗਏ ਤੇ ਛਾਂ ਵਾਸਤੇ ਟੈਂਟ ਲਗਾਏ ਗਏ ਨੇ ਤੇ ਮਾਤਾ, ਬਜ਼ੁਰਗ, ਬੱਚੇ ਸਾਰੇ ਜੋ ਇਹ ਸੈਦੇ ਵਾਲਾ ਗੁਰੂ ਗੁਰਦੁਆਰਾ ਸੱਚੀ ਮੰਜੀ ਸਾਹਿਬ ਵਿਖੇ ਪਹੁੰਚਦੇ ਨੇ ਜੀ। ਤੇ ਇੱਥੇ ਜੋ ਸਾਹਮਣੇ ਤਿਆਰ ਹੋ ਰਿਹਾ ਜੀ ਗੁਰਦੁਆਰਾ ਸਾਹਿਬ, ਤੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਲੰਗਰ ਵੱਲ। ਤੇ ਇੱਧਰ ਸੰਗਤਾਂ ਵਿਸ਼ਰਾਮ ਕਰ ਰਹੀਆਂ ਨੇ, ਟੈਂਟ ਲਗਾਏ ਗਏ ਨੇ ਤੇ ਪਾਣੀ ਜਲ ਦੀ ਛਬੀਲ ਲਗਾਈ ਹੋਈ ਹੈ ਸੰਗਤਾਂ ਵਾਸਤੇ, ਜੋ ਸੰਗਤਾਂ ਗਰਮੀ ਦਾ ਮੌਸਮ ਹੈ ਜਲ ਛਕ ਲੈਣ ਜੀ। ਸੰਗਤਾਂ ਛਕ ਵੀ ਰਹੀਆਂ ਨੇ ਜਲ ਤੇ ਬਹੁਤ ਹੀ ਤਾਦਾਦ ਦੇ ਵਿੱਚ ਲੰਗਤ ਲੰਗਰ ਦੇ ਵਿੱਚ ਸੰਗਤਾਂ ਇੱਧਰ ਚਾਹ ਵੀ ਛਕ ਰਹੀਆਂ ਨੇ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਲੰਗਰ ਵੱਲ। ਬਹੁਤ ਹੀ ਜ਼ਿਆਦਾ ਭੀੜ ਹੈ ਬਈ। ਇੱਧਰ ਭਾਂਡੇ ਦੀ ਸੇਵਾ ਵੱਖ ਵੱਖ ਜਗ੍ਹਾ ਤੇ ਭਾਂਡਿਆਂ ਦੀ ਸੇਵਾ ਨਿਭਾਈ ਜਾ ਰਹੀ ਹੈ ਉਧਰ ਫੜ ਲੈ ਤੇ ਸੇਵਾਦਾਰ ਵੀਰਾਂ ਵੱਲੋਂ। ਬ੍ਰਹਮ ਗਿਆਨੀ ਬਾਬਾ ਸੱਚ ਨੀ ਸੱਚ ਮੱਲ ਜੀ ਗੁਰੂ ਕਾ ਲੰਗਰ ਲੰਗਰ ਹਾਲ, ਜੋ ਸੰਗਤਾਂ ਲੰਗਰ ਛਕਣ ਵਾਸਤੇ ਜਾ ਵੀ ਰਹੀਆਂ ਨੇ ਅਤੇ ਸੰਗਤਾਂ ਛਕ ਕੇ ਆ ਵੀ ਰਹੀਆਂ ਨੇ ਜੀ। ਪਿਆਰੀ ਸੰਗਤ ਆ ਜਾਓ ਜੀ। ਇੱਥੇ ਸੇਵਾਦਾਰ ਵੀਰਾਂ ਵੱਲੋਂ ਭਾਂਡਿਆਂ ਦੀ ਸੇਵਾ ਵੀ ਨਿਭਾਈ ਜਾ ਰਹੀ ਹੈ। ਨਾਲ ਦੀ ਨਾਲ ਸਾਫ ਗਲਾਸ, ਕੌਲੀਆਂ, ਚਮਚੇ ਆਦਿ ਸਮਾਨ ਨਾਲ ਦੀ ਨਾਲ
ਚਮਚੇ ਹੈਗੇ ਜੀ ਤਾਂ ਬਹੁਤ ਹੋਣਗੇ ਤੇ ਉਹ ਠੀਕ ਹੈ, ਲੱਭ ਗਈ।
ਗੁਰੂ ਦਾ ਲੰਗਰ ਚੱਲ ਰਿਹਾ ਜੀ, ਸੇਵਾਦਾਰ ਵੀਰਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਲੰਗਰ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਜੋ ਵੀ ਉਰੇ ਸਾਧ ਸੰਗਤ ਪਹੁੰਚੀ ਹੋਈ ਹੈ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਹਮੇਸ਼ਾ ਸੰਗਤ ਨੂੰ ਅੰਨ ਧਨ ਗਿਆਨ ਪ੍ਰਦਾਨ ਕਰੇ, ਹਮੇਸ਼ਾ ਚੰਗੇ ਕਰਮ ਕਰਨ ਦਾ ਬਲ ਬਖਸ਼ੇ। ਜੋ ਵੀ ਸੰਗਤ ਉਰੇ ਆਪਣੀਆਂ ਇੱਛਾ ਲੈ ਕੇ ਪਹੁੰਚਦੀ ਹੈ ਤਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਵਾਹਿਗੁਰੂ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਜੇ ਕਈ ਵਾਰੀ ਬੋਲਦਿਆਂ ਤੋਂ ਗਲਤੀ ਮਲਤੀ ਹੋ ਜਾਂਦੀ ਹੈ ਤਾਂ ਖਿਮਾ ਦੇ ਜਾਚਕ ਆਂ ਜੀ, ਕਿਉਂਕਿ ਆਪਾਂ ਨੂੰ ਵਾਹਿਗੁਰੂ ਜੀ ਵੱਲੋਂ ਜੋ ਕਿਰਪਾ ਹੋਈ ਹੈ ਤਾਂ ਅੱਜ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਤਾਂ ਕਰਕੇ ਅੱਜ ਆਪਣੇ ਪਰਿਵਾਰ ਸਮੇਤ ਆਪਾਂ ਗੁਰਦੁਆਰਾ ਸੱਚੀ ਮੰਜੀ ਸਾਹਿਬ ਵਿਖੇ ਪਹੁੰਚੇ ਹਾਂ ਜੀ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਅੱਜ ਆਪਾਂ ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ ਵਿਖੇ ਪਹੁੰਚੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਦੇ ਰਹੋ। ਤੇ ਅੱਜ ਸੈਦੇਵਾਲਾ ਜੋ ਕਿ ਸੋਮਵਾਰੀ ਮੱਸਿਆ ਜਿੱਥੇ ਭਰਦੀ ਹੈ ਜੀ, ਤੇ ਅੱਜ ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਵੀਡੀਓ ਤੋਂ ਬਣੇ ਰਹੋ ਐਂਡ ਤੱਕ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਤੁਹਾਡਾ ਆਪਣਾ ਚੈਨਲ Jaggi Motovlog ਜੀ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਇੱਧਰ ਸਾਹਮਣੇ ਜਿੱਥੇ ਕੜਾਹ ਪ੍ਰਸਾਦ ਦੀ ਦੇਗ ਲਈ ਜਾਂਦੀ ਹੈ ਜੀ, ਤੇ ਆਪਾਂ ਹੁੰਦੇ ਆ ਵਾਪਸੀ ਤੇ।